ਉਤਰਾਖੰਡ ਵਿੱਚ ਸਾਬਰ ਸਰਕਾਰ ਦਾ ਉਰਸ ਆ ਰਿਹਾ ਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਦੱਸੋ।
ਅਸੀਂ ਬਾਬਾ ਗੋਲਡੀ ਸ਼ਾਹ ਜੀ ਗੱਦੀ ਨਸ਼ੀਨ ਸਰਕਾਰ ਬਾਬਾ ਦਾਰੇ ਸ਼ਾਹ ਜੀ ਅਜਨਾਲਾ ਸ਼ਰੀਫ, ਸਰਕਾਰ ਮਖਦੂਮ ਅਲੀ ਅਹਿਮਦ ਸਾਬਰ ਸਰਕਾਰ ਜੀ ਦਾ ਸਾਲਾਨਾ 757ਵਾਂ ਉਰਸ ਮਨਾਇਆ ਜਾ ਰਿਹਾ ਜੀ। 24 ਅਗਸਤ ਤੋਂ ਲੈ ਕੇ ਤੇ 10 ਸਤੰਬਰ ਤੱਕ ਮਨਾਇਆ ਜਾ ਰਿਹਾ ਜੀ ਤੇ 7 ਤਰੀਕ ਨੂੰ ਗੁਸਲ ਸ਼ਰੀਫ ਦਾ ਹੋਵੇਗਾ ਜੀ। ਤੇ ਇਸ ਵਿੱਚ ਸਰਕਾਰ ਦੇ
ਅਜਨਾਲੇ ਤੋਂ ਕਾਫਲਾ ਜਾਏਗਾ?
ਹਾਂਜੀ, ਅਜਨਾਲੇ ਤੋਂ ਜੀ ਸੰਗਤ ਦੇ ਰੂਪ ਦੇ ਵਿੱਚ ਕਾਫਲਾ ਜਾਏਗਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੀ ਸ਼ਾਨ ਬਾਰੇ?
ਨਹੀਂ, ਇੱਥੋਂ ਮਹਾਰਾਜ।